ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਡਬਲ ਸਟੋਰੀ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਲੋਕੇਸ਼ਨ ਤੁਸੀਂ ਫਰੰਟ ਦੀ ਸਾਈਡ ਤੋਂ ਦੇਖ ਸਕਦੇ ਹੋ, ਲੁਧਿਆਣੇ ਸ਼ਹਿਰ ਦੇ ਵਿੱਚ ਬਣਿਆ ਹੋਇਆ ਘਰ ਆ ਜੀ। ਚੈੱਕ ਕਰੋ, ਵੀਹ ਫੁੱਟ ਚੌੜੀ ਸੜਕ ਦੇ ਉੱਪਰ ਜੋ ਘਰ ਬਣਿਆ ਹੋਇਆ ਜੀ। ਘਰ ਦੇ ਅੰਦਰੋਂ ਫਰੰਟ ਸਾਈਡ ਤੇ ਹੀ ਵਿਹੜਾ ਆ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਖੁੱਲਾ ਡੁੱਲਾ ਵਿਹੜਾ ਜੀ, ਡਬਲ ਸਟੋਰੀ ਕੋਠੀ ਟਾਈਪ ਨਕਸ਼ੇ ਨਾਲ ਤਿਆਰ ਬਣਿਆ ਹੋਇਆ ਘਰ ਆ ਦੋਸਤੋ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਲੌਬੀ ਏਰੀਏ ਦੇ ਵਿੱਚ ਐਂਟਰ ਹੁੰਦੇ ਹੀ ਘਰ ਜੋ ਅੰਦਰੋਂ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲਾ ਤੇ ਵਧੀਆ ਢੰਗ ਨਾਲ ਮਾਲਕਾਂ ਵੱਲੋਂ ਜੋ ਤਿਆਰ ਕੀਤਾ ਗਿਆ ਇਹ ਘਰ ਹੈ ਜੀ। ਮਾਲਕਾਂ ਵੱਲੋਂ ਇਹ ਘਰ ਦੋਸਤੋ ਵਿਕਾਊ ਕੀਤਾ ਗਿਆ ਹੈ ਜੀ। ਬਹੁਤ ਘੱਟ ਬਜਟ ਦੇ ਉੱਪਰ ਇਹ ਲੁਧਿਆਣਾ ਸ਼ਹਿਰ ਦੇ ਵਿੱਚ ਆਪਾਂ ਨੂੰ ਘਰ ਵੇਖਣ ਨੂੰ ਮਿਲ ਜੂਗਾ। ਕਿਚਨ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਟਾਇਲ ਪੱਥਰ ਲਗਵਾ ਕੇ ਮਾਲਕਾਂ ਨੇ ਵਧੀਆ ਤਿਆਰ ਕਰਵਾਇਆ ਹੋਇਆ ਜੀ। ਲੁਧਿਆਣਾ ਦੇ ਜਮਾਲਪੁਰ ਸਰਪੰਚ ਕਲੋਨੀ ਦੇ ਵਿੱਚ ਚੰਡੀਗੜ੍ਹ ਰੋਡ ਤੇ ਇਹ ਘਰ ਬਣਿਆ ਹੋਇਆ ਜੀ। ਕਿਸੇ ਵੀ ਭੈਣ ਭਰਾ, ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਘਰ ਖਰੀਦ ਸਕਦੇ ਹੋ ਜੀ। ਘਰ ਜੋ ਵੇਚਣਾ ਦੋਸਤੋ ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ। ਬਿਨਾਂ ਮਜਬੂਰੀ ਤੋਂ ਕੋਈ ਵੀ ਮਾਲਕ ਆਪਣਾ ਘਰ ਨਹੀਂ ਵਿਕਾਊ ਕਰਦਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਘਰ ਦੇ ਵਿੱਚ ਅਟੈਚ ਬਾਥਰੂਮ ਨੇ ਜੀ ਰੂਮਸ ਦੇ ਨਾਲ। ਬਹੁਤ ਵਧੀਆ ਟਾਇਲ ਪੱਥਰ ਲਗਵਾ ਕੇ ਜੋ ਮਾਲਕਾਂ ਵੱਲੋਂ ਬਾਥਰੂਮ ਤਿਆਰ ਕੀਤੇ ਗਏ ਨੇ ਜੀ। ਰਜਿਸਟਰੀ ਵਾਲੀ ਸੌ ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਜੋ ਮਕਾਨ ਡਬਲ ਸਟੋਰੀ ਬਣਿਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਸਿੱਧੀ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਸੋ ਘਰ ਦੀ ਕੁਰਸੀ ਹੈ ਜੋ ਤਕਰੀਬਨ ਤਿੰਨ ਫੁੱਟ ਉੱਚੀ ਚੱਕ ਕੇ ਜੋ ਸੜਕ ਤੋਂ ਬਣਾਈ ਗਈ ਹੈ ਜੀ। ਵੀਹ ਗੁਣਾ ਚਾਲੀ ਦੇ ਜੋ ਸਾਈਜ਼ ਦਾ ਦੋਸਤੋ ਇਹ ਘਰ ਬਣਿਆ ਹੋਇਆ ਜੀ। ਮਾਲਕਾਂ ਵੱਲੋਂ ਬੱਤੀ ਲੱਖ ਰੁਪਈਆ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ। ਲੁਧਿਆਣਾ ਸ਼ਹਿਰ ਹੋਣ ਕਰਕੇ ਜੋ ਇੰਨਾ ਰੇਟ ਜਾਇਜ਼ ਹੈ ਜੀ ਬਹੁਤ ਘਰ ਦਾ। ਸੋ ਗੇਟ ਗਰਿੱਲਾਂ ਦਾ ਕੰਮ ਜਿੰਨਾ ਵੀ ਆ ਜੀ, ਡਬਲ ਜਾਲੀਆਂ ਲਗਵਾ ਕੇ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ। ਫਰੰਟ ਦੇ ਵਿੱਚ ਹੀ ਵਿਹੜਾ ਆ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ। ਪੱਕੀਆਂ ਪੌੜੀਆਂ ਨੇ ਜੀ ਘਰ ਨੂੰ, ਖੁੱਲਾ ਡੁੱਲਾ ਵਿਹੜਾ ਤੇ ਵਿਹੜੇ ਦੇ ਵਿੱਚ ਜੋ ਬਾਹਰ ਇੱਕ ਸਾਈਡ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ। ਤਕਰੀਬਨ ਜੋ ਸੱਤ ਫੁੱਟ ਚੌੜਾ ਘਰ ਨੂੰ ਮੇਨ ਗੇਟ ਲਗਵਾਇਆ ਗਿਆ ਜੀ ਮਾਲਕਾਂ ਵੱਲੋਂ। ਪੌੜੀ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਜੋ ਟਾਇਲ ਪੱਥਰ ਲਗਵਾ ਕੇ ਤਿਆਰ ਕਰਵਾਈ ਗਈ ਹੈ ਜੀ, ਲੋਹੇ ਦੀ ਗਰਿੱਲ ਲਗਵਾਈ ਗਈ ਹੈ ਨਾਲ। ਜਿੰਨਾ ਵੀ ਦੋਸਤੋ ਛੱਤ ਦਾ ਕੰਮ ਹੈ ਜੀ, ਪੱਕੀ ਛੱਤ ਹੈ, ਪੱਕੇ ਜੰਗਲਿਆਂ ਦਾ ਕੰਮ ਹੈ ਜੀ। ਡਬਲ ਸਟੋਰੀ ਜੋ ਇਹ ਮਕਾਨ ਬਣਿਆ ਹੋਇਆ ਦੋਸਤੋ, ਬਹੁਤ ਵਧੀਆ ਮਕਾਨ ਆ ਦੋਸਤੋ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ।
ਲੁਧਿਆਣਾ ਸ਼ਹਿਰ ਦੇ ਸਰਪੰਚ ਕਲੋਨੀ ਜਮਾਲਪੁਰ ਚੰਡੀਗੜ੍ਹ ਰੋਡ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਉੱਪਰ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਡਬਲ ਸਟੋਰੀ ਕੋਠੀ ਹੈ। ਬਹੁਤ ਵਧੀਆ ਢੰਗ ਦੇ ਨਾਲ, ਨਕਸ਼ੇ ਦੇ ਨਾਲ ਇਹ ਨਕਸ਼ਾ ਪਾਸ ਜੋ ਘਰ ਤਿਆਰ ਕੀਤਾ ਗਿਆ ਜੀ। ਉੱਪਰ ਵੀ ਅਟੈਚ ਬਾਥਰੂਮ ਨੇ ਜੀ, ਚੈੱਕ ਕਰ ਸਕਦੇ ਹੋ ਦੋਸਤੋ। ਵੈਂਟੀਲੇਟਰ ਦਾ ਏਰੀਆ ਵਧੀਆ ਦਿੱਤਾ ਗਿਆ ਜੀ। ਸੋ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਆਪਣੇ ਚੈਨਲ ਦੇ ਉੱਪਰ ਤਾਂ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਦੋਸਤੋ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਹੈ ਜੀ। ਸਾਨੂੰ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਆ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਵੀਡੀਓ ਵਧੀਆ ਲੱਗੀ ਹੋਏਗੀ। ਸੋ ਘਰ ਖਰੀਦਣ ਲਈ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।